ਮਿਲ ਰਾਮ ਪਿਆਰੇ। ਤੁਮ ਬਿਨ ਧੀਰਜ ਕੋ ਨ ਕਰੈ। ਸਿਮਰਤ ਸ਼ਾਸਤਰ ਬਹੁ ਕਰਮ ਕਮਾਏ। ਪ੍ਰਭ ਤੁਮਰੇ ਦਰਸ਼ ਬਿਨ ਸੁਖ ਨਾਹੀ। ਵਰਤ ਨੇਮ ਸੰਜਮ ਕਰ ਥਾਕੇ, ਨਾਨਕ ਸਾਧ ਸ਼ਰਨ ਪ੍ਰਭ ਸੰਗ ਵਸੈ। ਮਿਲ ਰਾਮ ਪਿਆਰੇ। ਤੁਮ ਬਿਨ ਧੀਰਜ ਕੋ ਨ ਕਰੈ। ਮਿਲ ਰਾਮ ਪਿਆਰੇ, ਮਿਲ ਰਾਮ ਪਿਆਰੇ। ਵਾਹਿਗੁਰੂ। ਸ਼ਲੋਕ ਮਹਲਾ ਪੰਜਵਾਂ। ਅੰਦਰੋਂ ਅੰਨਾ ਬਾਹਰੋਂ ਅੰਨਾ, ਕੂੜੀ ਕੂੜੀ ਗਾਵੈ। ਦੇਹੀ ਧੋਵੈ ਚੱਕਰ ਬਣਾਏ, ਮਾਇਆ ਨੂੰ ਬਹੁ ਧਾਵੈ। ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਅੰਮ੍ਰਿਤਮਈ ਬਾਣੀ Ramkali ki var। ਆਓ ਅੱਜ ਇਸ ਦੇ ਸੱਤਵੀਂ ਪੌੜੀ ਦੇ ਪਹਿਲੇ ਸ਼ਲੋਕ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 960 ਅੰਗ ਉੱਤੇ ਸੁਭਾਇਮਾਨ ਹੈ। ਸ਼ਲੋਕ ਮਹਲਾ ਪੰਜਵਾਂ। ਅੰਦਰੋਂ ਅੰਨਾ ਬਾਹਰੋਂ ਅੰਨਾ, ਕੂੜੀ ਕੂੜੀ ਗਾਵੈ। ਜੋ ਮਨੁੱਖ ਅੰਦਰੋਂ ਅੰਨਾ, ਅਰਥਾਤ ਅਗਿਆਨਤਾ ਦਾ ਭਰਿਆ ਹੋਇਆ, ਬਾਹਰੋਂ ਅੰਨਾ, ਅਰਥਾਤ ਉਸ ਦੀਆਂ ਬਾਹਰਲੀਆਂ ਕਰਤੂਤਾਂ ਵੀ ਜੋ ਹਨ ਉਹ ਵੀ ਅੰਨਿਆਂ ਵਰਗੀਆਂ ਹਨ।
ਕੂੜੀ ਕੂੜੀ ਗਾਵੈ, ਅਤੇ ਉਹ ਭਜਨ ਵੀ ਪਰਮਾਤਮਾ ਦੇ ਗਾਉਂਦਾ ਹੈ, ਪਰ ਕੂੜੀ ਕੂੜੀ ਗਾਉਂਦਾ ਹੈ, ਅੰਦਰੋਂ ਨਹੀਂ ਗਾਉਂਦਾ, ਝੂਠੀ ਝੂਠੀ ਗਾਉਂਦਾ ਹੈ। ਉਸ ਵਾਹਿਗੁਰੂ ਦੇ ਨਾਲ ਜੁੜ ਕੇ ਆਪਣੇ ਅੰਦਰੋਂ ਨਹੀਂ ਗਾਉਂਦਾ। ਦੇਹੀ ਧੋਵੈ ਚੱਕਰ ਬਣਾਏ, ਮਾਇਆ ਨੂੰ ਬਹੁ ਧਾਵੈ। ਆਪਣੇ ਦੇਹੀ ਦਾ ਇਸ਼ਨਾਨ ਵੀ ਕਰਦਾ ਹੈ, ਹਰ ਰੋਜ਼ ਇਸ਼ਨਾਨ ਕਰਦਾ ਹੈ, ਚੱਕਰ ਬਣਾਏ। ਇਸ਼ਨਾਨ ਕਰਨ ਤੋਂ ਬਿਨਾਂ ਆਪਣੇ ਸਰੀਰ ਦੇ ਉੱਤੇ ਕੋਈ ਖਾਸ ਚਿੰਨ੍ਹ ਵੀ ਬਣਾਉਂਦਾ ਹੈ। ਜਿਸ ਤਰ੍ਹਾਂ ਵੈਸ਼ਨੂੰ ਭਗਤ ਹਨ, ਉਹ ਇਸ਼ਨਾਨ ਕਰਨ ਤੋਂ ਬਾਅਦ ਆਪਣੇ ਸਰੀਰ ਦੇ ਉੱਤੇ, ਮੱਥੇ ਤੇ, ਬਾਹਾਂ ਤੇ, ਪੇਟ ਦੇ ਉੱਤੇ ਖਾਸ ਚੱਕਰ ਬਣਾਉਂਦੇ ਹਨ, ਨਿਸ਼ਾਨ ਬਣਾਉਂਦੇ ਹਨ। ਤੋ ਸਤਿਗੁਰੂ ਜੀ ਉਹਨਾਂ ਨੂੰ ਲੈ ਕੇ ਸਾਨੂੰ ਸਮਝਾਉਂਦੇ ਹਨ ਕਿ ਦੇਹੀ ਧੋਵੈ ਚੱਕਰ ਬਣਾਵੈ, ਮਾਇਆ ਨੂੰ ਬਹੁ ਧਾਵੈ। ਹਰ ਰੋਜ਼ ਇਸ਼ਨਾਨ ਕਰਦਾ ਹੈ, ਇਸ਼ਨਾਨ ਕਰਨ ਤੋਂ ਬਾਅਦ ਸਰੀਰ ਦੇ ਉੱਤੇ ਆਪਣੇ ਇਸ਼ਟ ਦੇ ਕਈ ਵੱਖਰੇ ਵੱਖਰੇ ਚਿੰਨ੍ਹ ਬਣਾਉਂਦਾ ਹੈ, ਚੱਕਰ ਬਣਾਉਂਦਾ ਹੈ, ਪਰ ਮਾਇਆ ਦੇ ਮਗਰ ਵੀ ਦੌੜਦਾ ਹੈ। ਮਾਇਆ ਨੂੰ ਬਹੁ ਧਾਵੈ, ਅੰਦਰ ਮੈਲ ਨਾ ਉਤਰੈ ਹਉਮੈ, ਫਿਰ ਫਿਰ ਆਵੈ ਜਾਵੈ। ਇਹ ਕੰਮ ਕਰਨ ਦੇ ਬਾਵਜੂਦ ਉਸ ਦੇ ਅੰਦਰ ਹਉਮੈ ਦੀ ਮੈਲ ਹੈ। ਹਉਮੈ ਦੀ ਮੈਲ ਦੇ ਕਾਰਨ ਉਹ ਫਿਰ ਫਿਰ ਆਵੈ ਜਾਵੈ, ਫਿਰ ਫਿਰ ਜੰਮਦਾ ਹੈ, ਮਰਦਾ ਹੈ, ਆਵਾਗੌਣ ਦੇ ਚੱਕਰ ਵਿੱਚ ਫਸਿਆ ਰਹਿੰਦਾ ਹੈ, ਕਿਉਂਕਿ ਹਉਮੈ ਅੰਦਰ ਹੈ, ਇਸ ਕਰਕੇ ਨਾਮ ਨਹੀਂ ਟਿਕ ਸਕਦਾ। ਨੀਂਦ ਵਿਆਪਿਆ ਕਾਮ ਸੰਤਾਪਿਆ, ਮੁਖੋਂ ਹਰ ਹਰ ਕਹਾਵੈ। ਨੀਂਦ ਵਿਆਪਿਆ, ਗਫਲਤ ਦੀ ਨੀਂਦ ਵਿੱਚ ਦੱਬਿਆ ਹੋਇਆ ਹੈ, ਅਗਿਆਨਤਾ ਦੀ ਨੀਂਦ ਦੇ ਵਿੱਚ ਦੱਬਿਆ ਹੋਇਆ ਹੈ ਅਤੇ ਕਾਮ ਨੇ ਉਸ ਨੂੰ ਸੰਤਾਪਿਆ ਹੋਇਆ ਹੈ, ਕਾਮ ਨੇ ਉਸ ਦੇ ਉੱਤੇ ਜ਼ੋਰ ਦਿੱਤਾ ਹੋਇਆ ਹੈ। ਮੁਖੋਂ ਹਰ ਹਰ ਕਹਾਵੈ, ਪਰ ਮੁਖ ਤੋਂ ਉਹ ਹਰੀ ਹਰੀ ਕਹਿੰਦਾ ਹੈ। ਵੈਸ਼ਨੂੰ ਨਾਮ ਕਰਮ ਹਉ ਜੁਗਤਾ, ਤੋ ਕੁੱਟੇ ਕਿਆ ਫਲ ਪਾਵੈ। ਨਾਮ ਤਾਂ ਆਪਣਾ ਵੈਸ਼ਨੂੰ ਰੱਖਿਆ ਹੋਇਆ ਹੈ। ਵੈਸ਼ਨੂੰ ਸ਼ਬਦ ਸੁਖਮਨੀ ਸਾਹਿਬ ਜੀ ਦੇ ਵਿੱਚ ਵੀ ਸਤਿਗੁਰੂ ਜੀ ਦਰਸਾਉਂਦੇ ਹਨ ਕਿ ਵੈਸ਼ਨੂੰ ਕਿਹੋ ਜਿਹਾ ਹੋਣਾ ਚਾਹੀਦਾ ਹੈ। ਉਹੀ ਵੈਸ਼ਨੂੰ ਸ਼ਬਦ ਇੱਥੇ ਸਤਿਗੁਰੂ ਜੀ ਵਰਤੇ ਹਨ, ਕਿਉਂਕਿ ਸੁਖਮਨੀ ਸਾਹਿਬ ਦੇ ਵਿੱਚ ਹੈ, ਵੈਸ਼ਨੂੰ ਸੋ ਜਿਸ ਊਪਰ ਸੁਪਰਸੰਨ, ਬਿਸ਼ਨ ਕੀ ਮਾਇਆ ਤੇ ਹੋਏ ਭਿੰਨ। ਕਿ ਵੈਸ਼ਨੂੰ ਹੈ ਜਿਸ ਤੇ ਉਹ ਵਾਹਿਗੁਰੂ ਪ੍ਰਸੰਨ ਹੋ ਜਾਵੇ ਅਤੇ ਉਹ ਜੋ ਮਾਇਆ ਹੈ ਉਹ ਤੋਂ ਵੱਖਰਾ ਹੋਵੇ। ਇਸ ਤਰ੍ਹਾਂ ਹੀ ਸਾਰੇ ਅਸ਼ਟਪਦੀ ਦੇ ਇੱਕ ਪਦੇ ਦੇ ਵਿੱਚ ਸਤਿਗੁਰੂ ਜੀ ਨੇ ਵੈਸ਼ਨੂੰ ਬਾਰੇ ਹੀ ਦੱਸਿਆ ਹੈ। ਤੋ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਆਪਣੇ ਆਪ ਨੂੰ ਕਹਾਉਂਦਾ ਤਾਂ ਵੈਸ਼ਨੂੰ ਹੈ, ਵੈਸ਼ਨੂੰ ਨਾਮ ਕਰਮ ਹਉ ਜੁਗਤਾ, ਪਰ ਉਸਦੇ ਕਰਮ ਜੋ ਹਨ ਉਹ ਹਉਮੈ ਦੇ ਵਿੱਚ ਜਕੜੇ ਹੋਏ ਹਨ। ਸਾਰੇ ਜੋ ਕਰਮ ਕਰਦਾ ਹੈ ਉਹ ਹਉਮੈ ਦੇ ਵਿੱਚ ਰਹਿ ਕੇ ਹੀ ਕਰਦਾ ਹੈ। ਤੋ ਕੁੱਟੇ ਕਿਆ ਫਲ ਪਾਵੈ। ਤੋ ਜਦੋਂ ਮੂੰਜੀ ਦੇ ਵਿੱਚੋਂ ਚੌਲ ਕੱਢਣੇ ਹੋਣ ਤਾਂ ਉਸ ਨੂੰ ਕੁੱਟ ਕੇ ਉਸ ਦੇ ਵਿੱਚੋਂ ਚੌਲ ਵੱਖਰੇ ਕਰ ਲਏ ਜਾਂਦੇ ਹਨ ਤੇ ਬਾਕੀ ਤੋਹ ਰਹਿ ਜਾਂਦੀ ਹੈ, ਛਿੱਲੜ ਰਹਿ ਜਾਂਦਾ ਹੈ। ਹੁਣ ਜੇ ਉਹਦਾ ਛਿੱਲੜ ਰਹਿ ਗਿਆ, ਛਿੱਲੜ ਨੂੰ ਜੇ ਕੁੱਟਿਆ ਜਾਵੇ ਤਾਂ ਫਿਰ ਕੁਛ ਪ੍ਰਾਪਤੀ ਨਹੀਂ ਹੋਏਗੀ। ਸਤਿਗੁਰੂ ਜੀ ਇੱਥੇ ਇਹੀ ਉਪਦੇਸ਼ ਕਰਦੇ ਹਨ ਕਿ ਆਪਣਾ ਨਾਮ ਤਾਂ ਵੈਸ਼ਨੂੰ ਰਖਾਂਦਾ ਹੈ, ਪਰ ਅੰਦਰ ਉਸ ਤੇ ਹਉਮੈ ਹੈ, ਉਸ ਦੇ ਅੰਦਰ ਗਫਲਤ ਦੀ ਨੀਂਦ ਹੈ, ਗਫਲਤ ਦੀ ਨੀਂਦ ਦੇ ਵਿੱਚ ਉਹ ਸੁੱਤਾ ਹੋਇਆ ਹੈ ਅਤੇ ਕਾਮ ਉਸ ਦੇ ਉੱਤੇ ਜ਼ੋਰ ਦਿੱਤਾ ਹੋਇਆ ਹੈ, ਕਾਮ ਨੇ ਉਸ ਦੇ ਉੱਤੇ ਜ਼ੋਰ ਦਿੱਤਾ ਹੋਇਆ ਹੈ। ਉਹ ਹਰ ਰੋਜ਼ ਇਸ਼ਨਾਨ ਵੀ ਕਰਦਾ ਹੈ ਅਤੇ ਧਾਰਮਿਕ ਚਿੰਨ੍ਹ ਵੀ ਬਣਾਉਂਦਾ ਹੈ, ਪਰ ਦੌੜਦਾ ਫਿਰਦਾ ਹੈ ਮਾਇਆ ਦੇ ਮਗਰ। ਫਿਰ ਇਹੋ ਜਿਹੇ ਨੂੰ ਸਤਿਗੁਰੂ ਜੀ ਕਹਿੰਦੇ ਹਨ, ਉਹ ਇਹੋ ਜਿਹੇ ਕਰਮ ਕਰਦਾ ਹੈ, ਉਹ ਤੋਹ ਕੁੱਟੈ, ਉਹ ਛਿੱਲੜ ਨੂੰ ਹੀ ਕੁੱਟਦਾ ਹੈ, ਜਿਸ ਦੀ ਕੁੱਟਣ ਦੇ ਨਾਲ ਕੋਈ ਪ੍ਰਾਪਤੀ ਨਹੀਂ ਹੋਣੀ। ਤੋਹ ਕੁੱਟੇ ਕਿਆ ਫਲ ਪਾਵੈ, ਤੋਹ ਕੁੱਟਣ ਦੇ ਨਾਲ ਉਸ ਨੂੰ ਕੀ ਪ੍ਰਾਪਤੀ ਹੋਵੇਗੀ। ਹੰਸਾਂ ਵਿੱਚ ਬੈਠਾ ਬਗ ਨਾ ਬਨਈ, ਨਿਤ ਬੈਠਾ ਮੱਛੀ ਨੂੰ ਤਾਰ ਲਾਵੈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜੇ ਹੰਸਾਂ ਦੇ ਵਿੱਚ ਕੋਈ ਬਗੁਲਾ ਬੈਠ ਜਾਵੇ, ਹੰਸਾਂ ਵਿੱਚ ਬੈਠਾ ਬੱਗ ਨਾ ਬਣਈ। ਜੇ ਹੰਸਾਂ ਦੇ ਵਿੱਚ ਆ ਕੇ ਕੋਈ ਬਗਲਾ ਬੈਠ ਜਾਵੇ ਤਾਂ ਉਹ ਬਗਲਾ ਜੋ ਹੈ ਹੰਸ ਨਹੀਂ ਬਣ ਜਾਵੇਗਾ। ਉਸ ਦਾ ਤਾਂ ਖਿਆਲ ਜੋ ਹੈ ਨਿਤ ਬੈਠਾ ਮੱਛੀ ਨੂੰ ਤਾਰ ਲਾਵੈ, ਕਿਉਂਕਿ ਜੋ ਬਗਲਾ ਹੈ ਉਸ ਦੀ ਤਾਰ, ਉਸ ਦੀ ਸੁਰਤ ਤਾਂ ਮੱਛੀ ਵਾਲੀ ਹੋਵੇਗੀ, ਪਰ ਜੋ ਹੰਸ ਹੈ, ਹੰਸ ਦੀ ਤਾਰ ਜੋ ਹੈ ਸਦਾ ਹੀ ਹੰਸ ਮੋਤੀਆਂ ਦੇ ਵੱਲ ਹੁੰਦੀ ਹੈ, ਰਤਨਾਂ ਦੇ ਵੱਲ ਹੁੰਦੀ ਹੈ, ਪਰ ਬਗਲੇ ਦੀ ਤਾਰ ਜੋ ਹੈ ਉਹ ਸਦਾ ਮੱਛੀ ਦੇ ਵੱਲ ਹੁੰਦੀ ਹੈ। ਜਾਂ ਹੰਸ ਸਭਾ ਵਿਚਾਰ ਕਰ ਦੇਖਣ, ਤਾਂ ਬੱਗਾਂ ਨਾਲ, ਤਾਂ ਬੱਗਾਂ ਨਾਲ ਜੋੜ ਕਦੇ ਨਾ ਆਵੈ। ਜੇ ਸਾਰੇ ਹੰਸ ਰਲ ਕੇ ਵਿਚਾਰ ਕਰਨ ਤਾਂ ਉਹ ਇਹ ਸਮਝਦੇ ਹਨ ਕਿ ਬੱਗਾਂ ਨਾਲ ਜੋੜ ਕਦੇ ਨਾ ਆਵੇ, ਕਿ ਜੋ ਬੱਗ ਹਨ ਉਹ ਭਾਵੇਂ ਦਿਸਦੇ ਹੰਸ ਵਰਗੇ ਹਨ, ਪਰ ਉਹਨਾਂ ਦੇ ਨਾਲ ਕਦੀ ਉਹਨਾਂ ਦਾ ਮੇਲ ਨਹੀਂ ਮਿਲਦਾ। ਹੰਸਾ ਹੀਰਾ ਮੋਤੀ ਚੁਗਣਾ, ਬੱਗ ਡੱਡਾਂ ਭਾਲਣ ਜਾਵੈ। ਜੋ ਹੰਸ ਹਨ ਉਹਨਾਂ ਨੇ ਤਾਂ ਹੀਰੇ ਮੋਤੀ ਚੁਗਣੇ ਹਨ, ਪਰ ਜੋ ਬੱਗ ਹਨ, ਬੰਗਲੇ ਹਨ, ਉਹ ਕੀ ਕਰਦੇ ਆ? ਉਹ ਡੱਡਾਂ ਭਾਲਣ ਹੀ ਜਾਂਦੇ ਹਨ, ਉਹ ਮੱਛੀਆਂ ਦੇ ਮਗਰ ਫਿਰਦੇ ਹਨ। ਉਡਰਿਆ ਵਿਚਾਰਾ ਬਗੁਲਾ, ਮਤ ਹੋਵੈ ਮੰਝ ਲਖਾਵੈ। ਹੰਸਾਂ ਦੇ ਵਿੱਚ ਬੈਠਾ ਹੋਇਆ ਬਗੁਲਾ ਅਖੀਰ ਦੇ ਵਿੱਚ ਫਿਰ ਉੱਡ ਕੇ ਉੱਥੋਂ ਚਲਾ ਜਾਂਦਾ ਹੈ। ਇਹ ਇੱਕ ਗੁਰਮੁਖ ਜਨ ਦੀ ਤੇ ਮਨਮੁਖ ਜਨ ਦੀ ਸਤਿਗੁਰੂ ਜੀ ਵਿਚਾਰ ਕਰ ਰਹੇ ਹਨ ਕਿ ਹੰਸਾਂ ਦੇ ਵਿੱਚ ਬੈਠਾ ਹੋਇਆ ਬਗੁਲਾ ਫਿਰ ਉਹਨਾਂ ਦੇ ਵਿੱਚੋਂ ਉੱਠ ਕੇ ਚਲਾ ਜਾਂਦਾ ਹੈ ਕਿ ਮਤ ਹੋਵੇ ਮੰਝ ਲਖਾਵੈ, ਕਿ ਇਹੋ ਜਿਹਾ ਨਾ ਹੋਵੇ ਕਿ ਮੇਰਾ ਪਾਜ ਖੁੱਲ ਜਾਵੇ। ਜਿਤ ਕੋ ਲਾਇਆ ਤਿਤ ਹੀ ਲਾਗਾ, ਕਿਸ ਦੋਸ਼ ਦੀਚੈ ਜਾਂ ਹਰ ਏਵੈਂ ਭਾਵੈ।
ਹੁਣ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਸ ਤਰ੍ਹਾਂ ਜਿੱਥੇ ਕਿਸੇ ਨੂੰ ਕੋਈ ਲਾਇਆ ਉਸ ਵਾਹਿਗੁਰੂ ਨੇ, ਜਿਤ ਕੋ ਲਾਇਆ ਤਿਤ ਹੀ ਲਾਗਾ। ਜਿੱਥੇ ਉਸ ਵਾਹਿਗੁਰੂ ਨੇ ਲਾਇਆ ਹੈ ਉੱਥੇ ਹੀ ਉਹ ਲੱਗਾ ਹੋਇਆ ਹੈ। ਕਿਸ ਦੋਸ਼ ਦੀਚੈ, ਕਿਸ ਨੂੰ ਦੋਸ਼ ਦਈਏ, ਜਾਂ ਹਰ ਐਵੇਂ ਭਾਵੈ, ਜਦੋਂ ਕਿ ਹਰੀ ਨੂੰ ਇਸ ਤਰ੍ਹਾਂ ਹੀ ਭਾਉਂਦਾ ਹੈ। ਸਤਿਗੁਰ ਸਰਵਰ ਰਤਨੀ ਭਰਪੂਰੇ, ਜਿਸ ਪ੍ਰਾਪਤ ਸੋ ਪਾਵੈ। ਸਤਿਗੁਰੂ ਜੋ ਹਨ ਉਹ ਸਰਵਰ ਦੀ ਨਿਆਈਂ ਦੇ ਹਨ, ਸਰੋਵਰ ਹਨ। ਉਸ ਸਤਿਗੁਰ ਸਰੋਵਰ ਦੇ ਵਿੱਚ ਰਤਨੀ ਭਰਪੂਰੇ, ਉਹ ਸਰੋਵਰ ਰਤਨਾਂ ਦੇ ਨਾਲ ਭਰਿਆ ਹੋਇਆ। ਸਤਿਗੁਰ ਜੋ ਸਰੋਵਰ ਰੂਪ, ਉਹ ਰਤਨਾਂ ਦੇ ਨਾਲ ਭਰਿਆ ਹੋਇਆ ਸਰੋਵਰ ਹੈ। ਜਿਸ ਪ੍ਰਾਪਤ ਸੋ ਪਾਵੈ, ਪਰ ਜਿਸ ਨੂੰ ਉਸ ਵਾਹਿਗੁਰੂ ਵੱਲੋਂ ਪ੍ਰਾਪਤੀ ਇਸ ਦੀ ਹੁੰਦੀ ਹੈ, ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ, ਜਿਸ ਦੇ ਚੰਗੇ ਭਾਗ ਪ੍ਰਗਟ ਹੋ ਜਾਂਦੇ ਹਨ, ਉਸ ਨੂੰ ਹੀ ਫਿਰ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਸਿੱਖ ਸਹੰਸ ਸਰਵਰ ਇਕੱਠੇ ਹੋਏ, ਸਤਿਗੁਰ ਕੈ ਹੁਕਮ ਆਵੈ। ਸਤਿਗੁਰੂ ਦੇ ਹੁਕਮ ਦੇ ਵਿੱਚ ਹੀ ਜੋ ਸਿੱਖ ਹੰਸ ਹਨ ਸਰਵਰ ਦੇ ਵਿੱਚ ਇਕੱਠੇ ਹੁੰਦੇ ਹਨ, ਸਰਵਸ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਇਕੱਠੇ ਹੁੰਦੇ ਹਨ। ਗੁਰੂ ਦੀ ਸੰਗਤ ਦੇ ਵਿੱਚ ਆ ਕੇ ਇਹ ਸਿੱਖ ਜੋ ਹੰਸ ਹਨ, ਜੋ ਹੀਰੇ ਮੋਤੀ ਚੁਗਦੇ ਹਨ, ਜੋ ਉਸ ਵਾਹਿਗੁਰੂ ਦੀਆਂ ਸਿਫਤ ਸਲਾਹ ਰੂਪੀ ਹੀਰੇ ਮੋਤੀ ਚੁਗਦੇ ਹਨ, ਇਹੋ ਜਿਹੇ ਸਿੱਖ ਹੰਸ ਸਤਿਗੁਰੂ ਦੇ ਹੁਕਮ ਦੇ ਵਿੱਚ ਹੀ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਇਕੱਠੇ ਹੁੰਦੇ ਹਨ। ਰਤਨ ਪਦਾਰਥ ਮਾਣਕ ਸਰਵਰ ਭਰਪੂਰੇ, ਖਾਏ ਖਰਚ ਰਹੇ ਤੋਟ ਨ ਆਵੈ। ਸਰਵਰ ਦੇ ਵਿੱਚ, ਗੁਰੂ ਰੂਪੀ ਸਰਵਰ ਦੇ ਵਿੱਚ ਰਤਨ ਪਦਾਰਥ ਮਾਣਕ, ਗੁਰੂ ਰੂਪ ਸਰਵਰ ਦੇ ਵਿੱਚ ਰਤਨ ਪਦਾਰਥ ਮਾਣਕ ਭਰੇ ਪਏ ਹਨ। ਅਰਥਾਤ ਉਸ ਵਾਹਿਗੁਰੂ ਦੇ ਸਿਫਤ ਸਲਾਹਾਂ ਦੇ ਗੁਣ ਗੁਰੂ ਰੂਪੀ ਸਰੋਵਰ ਦੇ ਵਿੱਚ ਭਰੇ ਪਏ ਹਨ। ਗੁਰੂ ਗੁਰੂ ਸ਼ਬਦ, ਗੁਰੂ ਦੇ ਸ਼ਬਦ ਜੋ ਹਨ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਰੂਪੀ ਰਤਨਾਂ ਦੇ ਨਾਲ ਭਰੇ ਪਏ ਹਨ।
ਖਾਏ, ਸਿੱਖ ਉਹਨਾਂ ਨੂੰ ਖਾਂਦੇ ਹਨ, ਸਿੱਖ ਉਹ ਵਾਹਿਗੁਰੂ ਦੇ ਗੁਣ ਗਾਉਂਦੇ ਹਨ। ਖਰਚ ਰਹੇ, ਅਤੇ ਦੂਸਰਿਆਂ ਨੂੰ ਵੀ ਗਵਾਉਂਦੇ ਹਨ, ਦੂਸਰਿਆਂ ਨੂੰ ਵੀ ਸੰਗਤ ਵਿੱਚ ਬੈਠ ਕੇ ਉਸ ਵਾਹਿਗੁਰੂ ਦੇ ਗੁਣਾਂ ਦੇ ਨਾਲ ਜੋੜਦੇ ਹਨ। ਤੋਟ ਨਾ ਆਵੇ, ਪਰ ਉਹ ਗੁਣ ਜੋ ਹਨ ਜਿਉਂ-ਜਿਉਂ ਗਾਉਂਦੇ ਹਨ ਉਹ ਤਿਉਂ ਤਿਉਂ ਵੱਧਦੇ ਜਾਂਦੇ ਹਨ। ਜਿਉਂ-ਜਿਉਂ ਨਾਮ ਦੀ ਰੌਣਕ ਵੱਧਦੀ ਹੈ, ਨਾਮ ਅੰਦਰ ਵੱਧਦਾ ਹੈ, ਸਤਿਗੁਰੂ ਦੀ ਕਿਰਪਾ ਨਾਲ, ਗੁਰੂ ਦੀ ਸੰਗਤ ਦੀ ਕਿਰਪਾ ਦੇ ਨਾਲ ਜਿਉਂ-ਜਿਉਂ ਨਾਮ ਨੂੰ ਖਰਚਦੇ ਹਨ, ਨਾਮ ਹੋਰ ਭੰਡਾਰੇ ਵੱਧਦੇ ਜਾਂਦੇ ਹਨ। ਸਰਵਰ ਹੰਸ ਦੂਰ ਨਾ ਹੋਈ, ਕਰਤੇ ਇਵੇਂ ਭਾਵੈ। ਕਰਤੇ ਨੂੰ ਇਸੇ ਤਰ੍ਹਾਂ ਭਾਉਂਦਾ ਹੈ ਕਿ ਜੇ ਗੁਰੂ ਸਰਵਰ ਹੈ ਅਤੇ ਜੋ ਸਿੱਖ ਹੰਸ ਹੈ ਉਹ ਦੂਰ ਨਾ ਹੋਏ, ਉਹ ਆਪਸ ਦੇ ਵਿੱਚ ਦੂਰ ਨਹੀਂ ਹੋ ਸਕਦੇ, ਸਦਾ ਹੀ ਆਪਣੇ ਇੱਕ ਦੂਜੇ ਦੇ ਲਾਗੇ ਰਹਿੰਦੇ ਹਨ। ਜਨ ਨਾਨਕ ਜਿਸ ਦੈ ਮਸਤਕ ਭਾਗ ਧੁਰ ਲਿਖਿਆ, ਸੋ ਸਿੱਖ ਗੁਰੂ ਪੈ ਆਵੈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਨਾਨਕ, ਜਿਸ ਦੇ ਮਸਤਕ ਦੇ ਉੱਤੇ ਉਸ ਵਾਹਿਗੁਰੂ ਨੇ ਧੁਰ ਤੋਂ ਹੀ ਇਹ ਭਾਗ ਲਿਖ ਦਿੱਤੇ ਹਨ, ਉਹੀ ਸਿੱਖ ਜੋ ਹੈ ਉਹ ਗੁਰੂ ਦੇ ਪਾਸ ਆ ਕੇ ਗੁਰੂ ਦਾ ਉਪਦੇਸ਼ ਸੁਣਦਾ ਹੈ। ਜਿਸ ਦੇ ਚੰਗੇ ਭਾਗ ਹਨ, ਜਿਸ ਦੇ ਚੰਗੇ ਭਾਗ ਜਾਗ ਪਏ ਹਨ, ਉਹੀ ਫਿਰ ਗੁਰੂ ਦੀ ਸੰਗਤ ਦੇ ਵਿੱਚ ਬੈਠ ਕੇ ਗੁਰਮੁਖ ਜਨਾਂ ਦੇ ਨਾਲ ਮਿਲ ਕੇ ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਉਸ ਵਾਹਿਗੁਰੂ ਦੇ ਗੁਣਾਂ ਦੇ ਨਾਲ ਜੁੜਦਾ ਹੈ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦਾ ਹੈ। ਜਨ ਨਾਨਕ ਜਿਸ ਦੈ ਮਸਤਕ ਭਾਗ ਧੁਰ ਲਿਖਿਆ, ਸੋ ਸਿੱਖ ਗੁਰੂ ਪੈ ਆਵੈ। ਦੂਜਿਆਂ ਦੇ ਜਿਨ੍ਹਾਂ ਦੇ ਭਾਗ ਨਹੀਂ ਹਨ, ਜਿਨ੍ਹਾਂ ਦੇ ਭਾਗ ਨਹੀਂ ਜਾਗਦੇ, ਉਹ ਫਿਰ ਗੁਰੂ ਦੀ ਸੰਗਤ ਦੇ ਵਿੱਚ ਆਉਂਦੇ ਹੀ ਨਹੀਂ ਹਨ। ਗੁਰੂ ਦੀ ਸੰਗਤ ਦੇ ਵਿੱਚ ਆਉਣ ਦੀ ਬਜਾਏ ਉਹ ਮਨਮੁਖਾਂ ਦੀ ਸੰਗਤ ਕਰਦੇ ਹਨ, ਉਹ ਬਗਲਿਆਂ ਦੀ ਸੰਗਤ ਕਰਦੇ ਹਨ, ਉਹ ਹੰਸਾਂ ਦੀ ਸੰਗਤ ਨਹੀਂ ਕਰਦੇ। ਉਹ ਬਗਲਿਆਂ ਦੇ ਨਾਲ ਰਲ ਕੇ ਨਿੰਦਿਆ ਚੁਗਲੀ ਦੇ ਖਾਣਾ ਖਾਂਦੇ ਹਨ, ਪਰ ਜੋ ਹੰਸ ਹਨ ਉਹ ਮੋਤੀ ਚੁਗਦੇ ਹਨ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਵਾਲੇ ਮੋਤੀ ਚੁਗਦੇ ਹਨ। ਆਪ ਤਰਿਆ ਕੁਟੰਬ ਸਭ ਤਾਰੇ। ਜਿਹੜਾ ਸਿੱਖ ਗੁਰੂ ਦੇ ਕੋਲ ਆ ਗਿਆ, ਗੁਰੂ ਦੀ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਜਸ ਜਗਾਉਣ ਲੱਗ ਪਿਆ, ਜਿਹੜਾ ਗੁਰੂ ਦੀ ਸੰਗਤ ਵਿੱਚ ਆ ਕੇ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜਨ ਲੱਗ ਪਿਆ, ਆਪ ਤਰਿਆ, ਉਹ ਆਪ ਤਰਦਾ ਹੈ, ਕੁਟੰਬ ਸਭ ਤਾਰੇ, ਅਤੇ ਆਪਣੇ ਸਾਰੇ ਪਰਿਵਾਰ ਨੂੰ ਵੀ ਤਾਰ ਲੈਂਦਾ ਹੈ। ਸਭਾ ਸ੍ਰਿਸ਼ਟ ਛਡਾਵੈ, ਅਤੇ ਜਿਹੜੇ ਜਿਹੜੇ ਸ੍ਰਿਸ਼ਟੀ ਦੇ ਜੀਵ, ਜਿਹੜੇ ਮਨੁੱਖ ਉਹਨਾਂ ਦੇ ਨਾਲ ਹੈ, ਜੇ ਗੁਰਸਿੱਖਾਂ ਦੇ ਨਾਲ ਲੱਗਦੇ ਹਨ, ਉਹ ਵੀ ਫਿਰ ਉਹਨਾਂ ਦੇ ਨਾਲ ਲੱਗ ਕੇ ਤਰ ਜਾਂਦੇ ਹਨ। ਆਪ ਤਰਿਆ ਕੁਟੰਬ ਸਭ ਤਾਰੇ। ਇਹ ਗੁਰ ਸੰਗਤ ਦੇ ਵਿੱਚ ਆਉਣ ਦੀ ਬਖਸ਼ਿਸ਼ ਹੈ, ਗੁਰੂ ਦੇ ਕੋਲ ਆਉਣ ਦੀ ਬਖਸ਼ਿਸ਼ ਹੈ ਕਿ ਉਹ ਆਪ ਤਰਦਾ ਹੈ, ਆਪਣੇ ਕੁਟੰਬ ਨੂੰ ਵੀ ਤਾਰ ਲੈਂਦਾ ਹੈ। ਆਪ ਤਰਿਆ ਕੁਟੰਬ ਸਭ ਤਾਰੇ, ਸਭਾ ਸ੍ਰਿਸ਼ਟ ਛਡਾਵੈ, ਅਤੇ ਜਗਤ ਨੂੰ ਵੀ ਵਿਕਾਰਾਂ ਤੋਂ ਬਚਾ ਲੈਂਦਾ ਹੈ। ਤੋ ਇਹੋ ਜਿਹੇ ਸਤਿਗੁਰੂ ਪਾਸ ਆਈਏ, ਸਦਾ ਗੁਰੂ ਦੀ ਸੰਗਤ ਕਰੀਏ, ਗੁਰੂ ਦੀ ਸੰਗਤ ਦੇ ਵਿੱਚ ਆ ਕੇ ਆਪਣੀ ਸੁਰਤ ਸ਼ਬਦ ਦੇ ਨਾਲ ਜੋੜੀਏ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾਈਏ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਗਾਈਏ, ਤਾਂ ਜੋ ਸਾਡਾ ਜੀਵਨ ਜੋ ਹੈ ਉਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।